ਸਸ਼੍ਰੀ ਗਾਂਧੀ ਮੈਂ ਡਾਕਟਰ ਜਤਿੰਦਰ ਬਾਟਿਆ ਡੀ ਐਚਓ ਹਿੜਕਪੁਰ ਡੀ ਆਫ ਫੂਡ ਸੇਫਟੀ ਅੱਜ ਮਾਨਸੂਨ ਦੇ ਮੌਸਮ ਜਿਸ ਤਰ੍ਹਾਂ ਹੁਣ ਸਟਾਰਟ ਹੋ ਚੁੱਕਾ ਹੈ ਪੂਰੇ ਸਮੰਚ ਲੋਕਾਂ ਨੂੰ ਇੱਕ ਗ੍ਰੀਡ ਐਡਵਾਈਜ਼ਰੀ ਜਾਰੀ ਹੋਈ ਹੈ ਡਾਇਰੈਕਟਰ ਸਾਹਿਬ ਵੱਲੋਂ ਸਾਡੇ ਕਮਿਸ਼ਨਰ ਸਾਹਿਬ ਵੱਲੋਂ ਕਿ ਫੂਡ ਨੂੰ ਲੈ ਕੇ ਸਪੈਸ਼ਲੀ ਉਹਰੇ ਬਾਰੇ ਕੁਝ ਸਾਰਿਆਂ ਨੂੰ ਜਾਗਰੂਕ ਕਰਨਾ ਚਾਹੂੰਗਾ ਕਿ ਇਸ ਐਡਵਾਈਜ਼ਰੀ ਦੇ ਤਹਿਤ ਸਾਨੂੰ ਕਈ ਪ੍ਰੀਕਾਸ਼ਨਸ ਰੱਖਣੀਆਂ ਚਾਹੀਦੀਆਂ ਹਨ ਮਾਨਸੂਨ ਮੌਸਮ 'ਚ ਜਿੱਦਾਂ ਤੁਹਾਨੂੰ ਪਤਾ ਹੈ ਕਿ ਇਸ ਦੌਰਾਨ ਹਿਊਮਿਡਿਟੀ ਬਹੁਤ ਹੋ ਜਾਂਦੀ ਹੈ ਖਾਣ-ਪੀਣ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਖਰਾਬ ਹੋਣ ਦੇ ਚਾਂਸਸ ਹੁੰਦੇ ਆ ਜਲਦੀ ਖਰਾਬ ਹੋ ਸਕਦੀਆਂ ਹਨ ਔਰ ਇਹਰੇ ਲਈ ਕੁਝ ਡਵਾਈਸਰੀ ਲੋਕਾਂ ਲਈ ਹੈ ਲੋਕਾਂ 'ਚ ਜਿੱਦਾਂ ਹੈਗਾ ਕਿ ਹਮੇਸ਼ਾ ਹੀ ਤੁਸੀਂ ਫਰੈਸ਼ ਫਰੂਟ ਫਰੈਸ਼ ਵੈਜੀਟੇਬਲਸ ਔਰ ਹੋਮ ਕੁਕਡ ਫੂਡ ਖਾਓ ਤਾਂ ਕਿ ਜਿਹੜੀ ਅਸੀਂ ਕਿਉਂਕਿ ਜਿਹੜੀ ਬਾਹਰ ਲਈ ਜਿਹੜੀਆਂ ਚੀਜ਼ਾਂ ਹੁੰਦੀਆਂ ਪੂਰੇ ਚ ਕੋਈ ਨਾ ਕੋਈ ਪ੍ਰੋਬਲਮ ਆ ਸਕਦੀ ਹੈ ਕਿਉਂਕਿ ਉਹ ਰਿਸਟੋਰੇਜ ਚ ਪ੍ਰੋਬਲਮ ਆ ਸਕਦੀ ਹੈ ਸਪੈਸ਼ਲੀ ਮੀਟ ਫਰੈਸ਼ ਐਗਸ ਵਗੈਰਾ ਉਹਨਾਂ ਚ ਵੀ ਪ੍ਰੋਬਲਮ ਆ ਸਕਦੀ ਹੈ ਇਸ ਕਰਕੇ ਉਹਨਾਂ ਚੀਜ਼ਾਂ ਨੂੰ ਜਿਹੜੀ ਤੁਸੀਂ ਵਿਦ ਐਕਸਪਾਇਰੀ ਡੇਟ ਦੇਖ ਕੇ ਹੀ ਲਿਆਓ ਪਲੱਸ ਜਿਹੜਾ ਆਊਟਸਾਈਡ ਦਾ ਜਿਹੜਾ ਫੂਡ ਹੈ ਉਹ ਅਵੋਇਡ ਕਰੋ ਸਪੈਸ਼ਲੀ ਰੋਡ ਸਾਈਡ ਵੈਂਡਰਸ ਤੋਂ ਹੋਮ ਕੁਕਡ ਫੂਡ ਤੁਸੀਂ ਹੀ ਖਾਓ ਨੰਬਰ 2 ਕਿ ਜਿੱਦਾਂ ਕਲੀਨ ਜਿਹੜਾ ਹੈਗਾ ਪਾਣੀ ਵਗੈਰਾ ਯੂਜ਼ ਕਰੋ ਫਿਲਟਰਡ ਵਾਟਰ ਯੂਜ਼ ਕਰੋ ਬੋਇਲਡ ਵਾਟਰ ਯੂਜ਼ ਕਰੋ ਜਿੱਦਾਂ ਘਰ ਚ ਸੀ 5 ਮਿੰਟ ਅਗਰ ਬੋਇਲਡ ਵਾਟਰ ਕਰ ਲਵਾਂਗੇ ਉਹਰੇ ਨਾਲ ਹੀ ਕਾਫੀ ਸਾਡਾ ਪਾਣੀ ਵਾਲਾ ਵੀ ਸਮੱਸਿਆ ਨਾਲ ਦੂਰ ਹੋ ਜਾਏਗੀ ਨੰਬਰ 3 ਕੀ ਜਿਹੜੇ ਤੁਸੀਂ ਫਰੂਟਸ ਜਾਂ ਵੈਜੀਟੇਬਲਸ ਲੈ ਕੇ ਆਂਦੇ ਜੇ ਬਾਜ਼ਾਰ ਤੋਂ ਅਵੋਇਡ ਕਰੋ اسپੈਸ਼ਲੀ ਜਿਹੜੇ ਕਿ ਜਿਸ ਤਰ੍ਹਾਂ ਲੀਫੀ ਵੈਜੀਟੇਬਲਸ ਕਿਉਂਕਿ ਮਾਨਸੂਨ ਦੇ ਸੀਜ਼ਨ 'ਚ ਉਹਨਾਂ ਨੂੰ ਖਰਾਬ ਹੋਣ ਦੇ ਕਾਫੀ ਚਾਂਸਸ ਐ ਬਾਕੀ ਤੁਸੀਂ ਜਿਹੜੇ ਵੈਜੀਟੇਬਲਸ ਜਾਂ ਫਰੂਟ ਲਾਓ ਇੱਕ ਵੈਸੇ ਤੇ ਦੇਖੋ ਕਿ ਤੋ ਗਲਿਆ ਸੜੇ ਵਗੈਰਾ ਨਾ ਫਰੂਟਸ ਵੀ ਯੂਜ਼ ਕਰੋ ਕਿਉਂਕਿ ਮੱਖੀਆਂ ਦੇ ਨਾਲ ਇਨਫੈਸਟ ਹੋ ਸਕਦਾ ਹੈ ਉਹਨਾਂ ਪ੍ਰੋਬਲਮ ਹੋ ਸਕਦੀ ਹੈ ਔਰ ਜਿਹੜਾ ਵੀ ਫਰੂਟ ਤੁਸੀਂ ਲੈ ਕੇ ਆਓਗੇ ਕਿਉਂਕਿ ਉਹਦੀ ਰੈਪਨਿੰਗ ਹੁੰਦੀ ਹੈ ਔਰ ਸਪੈਸ਼ਲੀ ਅਸੀਂ ਇੰਡੀਕੇਟ ਕਰਨਾ ਹੈ ਕਿ ਹਰ ਇੱਕ ਫਰੂਟ ਨੂੰ 5 ਤੋਂ 10 ਮਿੰਟ ਐਟ ਲੀਸਟ ਪਾਣੀ ਵਿੱਚ ਜੇ ਵਿਨੇਗਰ ਹੋ ਸਕੇ ਜਾਂ ਸాల్ਟ ਵਾਟਰ ਹੋ ਸਕੇ ਪੂਰੇ ਚ ਡਿਪ ਕਰਕੇ ਰੱਖਿਆ ਜਾਏ ਤਾਂ ਕਿ ਉਹਤੇ ਜਿੰਨੇ ਵੀ ਕੋਈ ਹਾਰਮਫੁਲ ਜੇ ਰੈਪਨਿੰਗ ਏਜੈਂਟ ਲੱਗਾ ਹੋਇਆ ਉਤਰ ਜਾਣ プラス ਜੇ ਆ ਕੋਈ ਇਨਸੈਕਟਿਸਾਈਡ ਹੋ ਹੋਇਆ ਸਪਰੇ ਹੋਇਆ ਉਹ ਵੀ ਉਤਰ ਜਾਏ ਔਰ ਉਹਰੇ ਨਾਲ ਕਲੀਨਿੰਗ ਹੋ ਜੇਗੀ ਫਰੂਟਸ ਐਂਡ ਵੈਜੀਟੇਬਲਸ ਦੀ ਔਰ ਜਿਹੜੇ ਪੀਲਿੰਗ ਹੋਣ ਸੀ ਦੀ ਫਰੂਟਸ ਦੀ ਜਿਨ੍ਹਾਂ ਨੂੰ ਪੀਲ ਕੀਤਾ ਜਾ ਸਕਦਾ ਉਹ ਵਾਲੇ ਫਰੂਟ ਖਾਓਗੇ ਤਾਂ ਬੈਟਰ ਰਹੇਗਾ ਉਹਨਾਂ ਦੇ ਛਿਲਕਾ ਉਤਾਰ ਕੇ ਖਾਓਗੇ ਤਾਂ ਬੈਟਰ ਰਹੇਗਾ ਔਰ ਫਿਰ ਮੈਂ ਕਹਿਣਾ ਚਾਹੂੰਗਾ ਕਿ ਜਿਹੜੀ ਸਟੋਰੇਜ ਹੈਗੀ ਹੈ ਫੂਡ ਦੀ ਉਹ ਪ੍ਰੋਪਰ ਹੋਣੀ ਚਾਹੀਦੀ ਹੈ ਜਿੱਦਾਂ ਕਿ ਰੈਫਰਿਜਰੇਟਰ ਹੋਣਾ ਚਾਹੀਦਾ ਆ ਕੋਈ ਵੀ ਫੂਡ ਜਿਹੜਾ ਕੁਕ ਹੋਵੇ ਉਹਨੂੰ 2 ਘੰਟੇ ਤੋਂ ਬਾਅਦ ਬਾਰ ਨਾ ਰੱਖਿਆ ਜਾਵੇ ਕਿਉਂਕਿ ਹੋਰ ਇਨਫੈਕਸ਼ਨ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੈਗੇ ਆ ਜਦੋਂ ਤੁਸੀਂ ਫਰੂਟ ਜਾਂ ਫੂਡ ਲੈ ਕੇ ਆਓਗੇ ਉਹਨੂੰ ਖਾਣ ਵੇਲੇ ਜਾਂ ਘਰ 'ਚ ਵੀ ਬਣਾਇਆਗੇ ਉਹਨੂੰ واਸ਼ ਆਂਡ ਤੁਸੀਂ ਪ੍ਰੋਪਰਲੀ ਸੋਪ ਦੇ ਨਾਲ ਯੂਜ਼ ਕਰੋ ਫਿਰ ਆਪਣੀ ਕਿਚਨ ਜਾਂ ਯੂਟੈਂਸਿਲ ਜਿਹੜੇ ਹੈਗੇ ਆ ਉਹਨੂੰ ਰੈਗੂਲਰਲੀ ਤੁਸੀਂ ਜਿਹੜੇ ਹੈ ਕਲੀਨਿੰਗ ਕਰਦੇ ਰਹੋ ਔਰ ਜੜੀਆਂ ਡਰਾਈ ਚੀਜ਼ਾਂ ਹੈਗੀਆਂ ਉਹਨੂੰ 에ਅ ਟਾਈਟ ਕੰਟੇਨਰਸ 'ਚ ਰੱਖੋ ਤਾਂ ਕਿ ਉਹਨਾਂ 'ਚ ਹਿਊਮਿਡਿਟੀ ਨਾ ਆ ਜਾਏ ਮੌਇਸਚਰ ਨਾ ਜਾਵੇ ਤਾਂ ਕਿ ਉਹਨਾਂ 'ਚ ਵੀ ਇਨਫੈਕਸ਼ਨ ਜਾਂ ਇਨਫੈਸਟੇਸ਼ਨ ਹੋਣ ਦੇ ਚਾਂਸਸ ਘੱਟ ਸਕਣ ਇਸ ਤੋਂ ਇਲਾਵਾ ਮੈਂ ਕਹਿਣਾ ਚਾਹੂੰਗਾ ਕਿ ਜਿਹੜੇ ਫਰੂਟਸ ਐਂਡ ਕੋਈ ਫੂਡਸ ਜਿਹੜੇ ਆ ਅਵੋਇਡ ਕਰਨੇ ਚਾਹੀਦੇ ਆ ਪ੍ਰੀਕਾਸ਼ਨ ਜੇ ਨੰਬਰ 1 ਕਿ ਲੀਫੀ ਵੈਜੀਟੇਬਲ ਜਿੱਦਾਂ ਮੈਂ ਪਹਿਲੇ ਤਾਂ ਦੱਸ ਚੁੱਕਾ ਹਾਂ ਸਪਿਨਚ ਐਂਡ ਕੈਬੇਜ ਜੜੀਆਂ ਦੂਸਰਾ ਜਿਹੜੇ ਕੱਟ ਫਰੂਟਸ ਜੇ ਕੋਈ ਮਾਰਕੀਟ 'ਚ ਮਿਲਦੇ ਆ ਉਹਨੂੰ ਅਵੋਇਡ ਕਰੋ ਕਿਉਂਕਿ ਉਹਨਾਂ ਦੀ ਡਿਊਰੇਬਿਲਟੀ ਵੀ ਅੱਜਕੱਲ ਘਟ ਜਾਂਦੀ ਹੈ ਨੰਬਰ 3 ਰੌ ਸੈਲਡ ਜੜੇ ਗਿਆ ਜਿਹੜੇ ਸੈਲਡ ਜਾਂ ਚਟਮੀਆਂ ਜਿਹੜੀਆਂ ਬਾਜ਼ਾਰ 'ਚ ਵੀ ਵਿਕਦੀਆਂ ਆਆਂ ਜਾਂ ਕੱਟੇ ਹੋਏ ਜਿਹੜੇ ਗਿਆ ਉਹਨਾਂ ਨੂੰ ਤੁਸੀਂ ਅਵੋਇਡ ਕਰੋ ਨਨ ਸੀ ਫੂਡ ਅਵੋਇਡ ਕਰੋ ਦੈਨ ਤੁਸੀਂ ਮਿਲਕ ਐਂਡ ਡੇਰੀ ਪ੍ਰੋਡਕਟਸ ਜਿਹੜੇ ਗਏ ਆ ਉਹ ਜੇ ਜਿਹੜੇ ਨਹੀਂ ਸਟੋਰਡ ਪ੍ਰੋਪਰਲੀ ਹੈਗੇ ਜਾਂ ਐਦਾਂ ਪਏ ਹੋਏ ਤੁਹਾਨੂੰ ਦਿਖਦੇ ਆ ਉਹਨਾਂ ਨੂੰ ਤੁਸੀਂ ਅਵੋਇਡ ਕਰੋ ਇਹ ਚੀਜ਼ਾਂ ਅਵੋਇਡ ਕਰੋਗੇ ਤੁਹਾਡੀ ਸਿਹਤ ਠੀਕ ਰਹੇਗੀ ਔਰ ਕਿਉਂਕਿ ਮਾਨਸੂਨ ਸੀਜ਼ਨ 'ਚ ਬਹੁਤ ਜਲਦੀ ਇਨਫੈਕਸ਼ਨ ਹੋਣ ਦਾ ਡਰ ਰਹਿੰਦਾ ਸੋ ਪਲੀਜ਼ ਇਹ ਹਦਾਇਤਾਂ ਨੂੰ ਫਾਲੋ ਕਰੋ ਇਸ ਤੋਂ ਇਲਾਵਾ ਮੈਂ ਜਿਹੜੇ ਫਲ ਵਿਕਰੇਤਾ ਹੈਗਾ ਜਾਂ ਸਬਜ਼ੀਆਂ ਦੇ ਵਿਕਰੇਤਾ ਹੈ ਉਹਨਾਂ ਨੂੰ ਮੈਂ ਸਖਤ ہدایت ਕਰਨਾ ਚਾਹੁੰਗਾ ਕਿ ਕੋ ਗਲੇ ਸੜੇ ਸਬਜ਼ੀਆਂ ਜਾਂ ਫਲ ਨਾ ਵੇਚੇ ਜਾਣ ਤਾਂ ਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਹੋਵੇ ਸੋ ਮੈਂ ਸਾਰਿਆਂ ਨੂੰ ਇਹ ਹਿਆਲਪੁਰ ਵਾਸੀਆਂ ਨੂੰ ਦੁਬਾਰਾ ਇਹ ਕਹਿਣਾ ਚਾਹੁੰਗਾ ਕਿ ਪਲੀਜ਼ ਇਹ ਇਨਸਟਰਕਸ਼ਨਸ ਨੂੰ ਫਾਲੋ ਕਰੋ ਔਰ ਜਿਹੜੇ ਐਫਬੀਓਜ਼ ਹੈਗੇ ਆ ਜਾਂ ਫੂਡ ਰੇਡੀ ਵਾਲਿਆਂ ਨੂੰ ਵੀ ਕਹਿਣਾ ਚਾਹੁੰਗਾ ਕਿ ਉਚਿਤ ਮਾਤਰਾ ਜਹੀ ਚੀਜ਼ ਬਣਾਈ ਜਾਵੇ ਉਹਨੂੰ ਜਿਆਦਾ دیر ਨਾ ਸਟੋਰ ਕੀਤਾ ਜਾਵੇ ਤਾਂ ਕਿ ਉਹ ਰੇਚ ਨਾ ਖਰਾਬੀ ਆਵੇ ਤੇ ਲੋਕਾਂ ਨੂੰ ਫਰੈਸ਼ੀ ਚੀਜ਼ ਸਰਵ ਕੀਤੀ ਜਾਵੇ। ਥੈਂਕ ਯੂ।